ਵੇ ਪੁੱਤ, ਤੇਰਾ ਮੂੰਹ ਜਾ ਉਦਾਸ ਕਾਹਤੋਂ ਆ? ਮੈਨੂੰ 2 ਦਿਨ ਹੋ ਗਏ ਵੇਂਹਦੀ ਨੂੰ।
ਮੰਮੀ, ਮੈਂ ਤੁਹਾਨੂੰ ਦੱਸਣਾ ਹੀ ਸੀਗਾ, ਜਿਹੜਾ ਮੈਂ ਪੁਲਿਸ ਦਾ ਪੇਪਰ ਨਹੀਂ ਦਿੱਤਾ ਸੀ, ਉਹਦੇ ਮੈਡੀਕਲ 'ਚ ਉਹਨਾਂ ਨੇ ਮੇਰੇ ਤੇ ਆਬਜੈਕਸ਼ਨ ਲਾਤੀ ਹੈ।
ਵੇ ਪੁੱਤ, ਹੁਣ ਕੀ ਬਣੂਗਾ?
ਬਣਨਾ ਕੀ ਆ ਮੰਮੀ, ਪੈਸੇ ਮੰਗਦੇ ਆ।
ਕਿੰਨੇ ਪੈਸੇ ਮੰਗਦੇ ਆ?
ਪੈਸੇ ਤਾਂ ਬਹੁਤ ਮੰਗਦੇ ਆ, ਪਰ ਮੈਂ ਉਹਨਾਂ ਨੂੰ ਜਦੋਂ ਆਪਣੇ ਘਰ ਦੇ ਹਾਲਾਤ ਦੱਸੇ ਨਾ, ਫਿਰ ਉਹ ਕਹਿੰਦੇ ਲੱਖ ਰੁਪਈਆ ਤਾਂ ਲੱਗੂਗਾ ਹੀ।
ਪੁੱਤ, ਆਪਾਂ ਲੱਖ ਰੁਪਈਆ ਕਿੱਥੋਂ ਦੇਵਾਂਗੇ?
ਚੱਲ ਕੋਈ ਨਹੀਂ ਮੰਮੀ, ਜੇ ਮੇਰੀ ਕਿਸਮਤ 'ਚ ਨੌਕਰੀ ਹੋਈ ਨਾ, ਤਾਂ ਮੈਂ ਫੇਰ ਭਰਤੀ ਹੋ ਜਾਊਂਗਾ।
ਪੁੱਤ, ਵਾਰ-ਵਾਰ ਨਹੀਂ ਮੌਕੇ ਮਿਲਦੇ, ਤੇਰੀ ਜ਼ਿੰਦਗੀ ਦਾ ਸਵਾਲ ਹੈ। ਮੇਰੀਆਂ ਵਾਲੀਆਂ ਵੇਚ ਦਿੰਨੇ, 50,000 ਦੀਆਂ ਹੋ ਜਾਣਗੀਆਂ ਤੇ 50,000 ਤੇਰੇ ਤਾਏ ਕੋ ਉਧਾਰਾ ਫੜ ਲੈਨੇ ਆ।
ਠੀਕ ਆ ਮੰਮੀ।
ਵੇ ਪੁੱਤ ਜਗਜੀਤ, ਬਾਈ ਕਿੱਥੇ ਆ?
ਚਾਚੀ, ਪਾਪਾ ਤਾਂ ਹੈ ਨੀਗਾ ਘਰੇ, ਉਹ ਤਾਂ ਭੈਣ ਕੋਲੇ ਗਿਆ, ਉਹਨਾਂ ਦੇ ਲੈਂਟਰ ਪੈਣਾ, 5-7 ਦਿਨ ਉੱਥੇ ਹੀ ਰਹੂਗਾ। ਦੱਸੋ ਕੀ ਕੰਮ ਆਏ ਸੀਗੇ?
ਵੇ ਪੁੱਤ, 50,000 ਉਧਾਰਾ ਲੈਣਾ ਸੀ, ਬੱਗੇ ਦਾ ਪੁਲਿਸ ਦਾ ਕੰਮ ਬਣਦਾ, ਅਸੀਂ ਉਹਨਾਂ ਨੂੰ ਪੈਸੇ ਦੇਣੇ ਸੀ।
ਉਹ ਚਾਚੀ, ਸਾਡੇ ਕੋਲ ਪੈਸੇ ਕਿੱਥੇ? ਪਾਪਾ ਤਾਂ ਸਾਰੇ ਪੈਸੇ ਪਹਿਲਾਂ ਹੀ ਰਿਸ਼ਤੇਦਾਰਾਂ ਨੂੰ ਵੰਡੀ ਫਿਰਦਾ। ਭਰਤੀ ਕਰਾਉਣਾ ਨੇ ਮੁੰਡੇ ਨੂੰ, ਸਾਡੇ ਬਰੋਬਰ ਹੋਣ ਨੂੰ ਫਿਰਦੇ ਆ।
ਮੰਮੀ, ਜਗਜੀਤ ਬਾਈ ਨੇ ਜਾਣ ਕੇ ਜਵਾਬ ਦਿੱਤਾ ਪੈਸਿਆਂ ਨੂੰ ਆਪਾਂ ਨੂੰ, ਨਹੀਂ ਤਾਂ ਇਹ ਕੋਲ ਕਿਹੜਾ ਪੈਸੇ ਦੀ ਘਾਟ ਆ।
ਵੇ ਪੁੱਤ, ਕਿਹੜਾ ਸ਼ਰੀਕ ਚਾਹੁੰਦਾ ਹੈ ਵੀ ਇਹ ਸਾਡੇ ਬਰਾਬਰ ਦੇ ਹੋਣ?